ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਮੈਂ ਸਵਾਗਤ ਕਰਦੀ ਹਾਂ ਆਪਣੇ YouTube channel Learn and Grow ਦੇ ਵਿੱਚ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਸੀ ਪੀ ਡੀ ਦੀ ਤਿਆਰੀ ਕਰ ਰਹੇ ਸਾਂ ਤੇ ਹੁਣ ਸ਼ੁਰੂ ਕਰਦੇ ਹਾਂ ਜੀ ਕੁਐਸਚਨ ਤੋਂ ਜਿਹੜੇ ਰਹਿ ਗਏ ਸੀ। ਸ਼ਿਸ਼ੂ ਅਵਸਥਾ, ਇਨਫੈਂਸੀ ਦਾ ਸਮਾਂ ਕਿਹੜਾ ਹੈ ਜੀ? ਆਪਸ਼ਨ ਨੰਬਰ ਏ, ਜਨਮ ਤੋਂ 2 ਸਾਲ। ਵਿਕਾਸ ਦੇ ਵੱਖ-ਵੱਖ ਪੱਖ ਕਿਹੜੇ ਹਨ? ਵਿਕਾਸ ਦੇ ਕਿਹੜੇ ਪੱਖ ਹੈ, ਮੈਂ ਤੁਹਾਨੂੰ ਪਹਿਲਾਂ ਵੀ ਸਮਝਾਇਆ ਹੈ ਜੀ। ਵਿਕਾਸ ਦੇ ਸਰੀਰਕ, ਮਾਨਸਿਕ, ਸਮਾਜਿਕ, ਭਾਵਨਾਤਮਕ, ਚਾਰ ਪੱਖ ਹੈ ਜੀ। C option is the right answer. ਅੱਗੇ ਕਰਦੇ ਹਾਂ ਜੀ। ਪ੍ਰਿੰਸੀਪਲ ਆਫ ਡਿਵੈਲਪਮੈਂਟ, ਵਿਕਾਸ ਦੇ ਸਿਧਾਂਤ, ਨਿਰੰਤਰਤਾ ਦਾ ਸਿਧਾਂਤ, ਵਿਅਕਤੀਗਤ ਅੰਤਰ ਦਾ ਸਿਧਾਂਤ। ਵਾਧੇ ਅਤੇ ਵਿਕਾਸ ਦੀ ਰਫ਼ਤਾਰ ਇਕਸਾਰ ਨਹੀਂ ਹੁੰਦੀ। Rate of growth and development is not uniforms. ਏਕੀਕਰਨ ਦਾ ਸਿਧਾਂਤ, ਅੰਤਰ ਸੰਬੰਧਿਤ ਦਾ ਸਿਧਾਂਤ। ਵਿਕਾਸ ਦਾ ਅਨੁਮਾਨ ਲਗਾਇਆ ਜਾ ਸਕਦਾ। Development is the predictable, sorry, predictables. ਵਿਕਾਸ ਸਧਾਰਨ ਤੋਂ ਵਿਸ਼ੇਸ਼ ਕਾਰਜਸ਼ੀਲਤਾ ਵੱਲ ਵੱਧਦਾ ਹੈ। ਵਿਕਾਸ ਦਾ ਸਿਧਾਂਤ, ਸੌਰੀ ਜੀ, ਵਿਕਾਸ ਦੀ ਦਿਸ਼ਾ ਦਾ ਸਿਧਾਂਤ, ਪ੍ਰਿੰਸੀਪਲ ਆਫ ਡਿਵੈਲਪਮੈਂਟ ਡਾਇਰੈਕਸ਼ਨਸ। ਜੱਦ ਅਤੇ ਵਾਤਾਵਰਨ ਦੇ ਅੰਤਰ ਕਿਰਿਆ ਦਾ ਸਿਧਾਂਤ। ਇਹ ਸਾਰੇ ਪ੍ਰਿੰਸੀਪਲ ਆਫ ਡਿਵੈਲਪਮੈਂਟ ਹੈ ਜੀ। ਜੇ ਤੁਹਾਨੂੰ ਮੇਰੀ ਇਹ ਵੀਡੀਓ ਪਸੰਦ ਆਈ ਹੈ, ਇਸ ਨੂੰ ਲਾਈਕ ਕਰੋ ਜੀ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਅੱਗੇ ਆਪਾਂ ਕੱਲ੍ਹ ਨੂੰ ਕਰਦੇ ਹਾਂ ਜੀ। ਧੰਨਵਾਦ।